ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਵਿਊਅਰਸ ਨੂੰ। ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਇੱਕ ਸਵੈ ਰਚਿਤ ਕਵਿਤਾ, ਰੰਗ-ਤਮਾਸ਼ੇ। ਜਿੰਦੜੀਏ, ਦੇਖ ਦੁਨੀਆ ਦੇ ਰੰਗ-ਤਮਾਸ਼ੇ, ਇਹ ਤੇਰੇ ਮੂੰਹ ਤੇ ਤੇਰੇ ਨੇ, ਮੇਰੇ ਮੂੰਹ ਤੇ ਮੇਰੇ ਨੇ। ਆਪਸ 'ਚ ਮਿਲ ਬੈਠ ਹੱਸ-ਹੱਸ ਗੱਲਾਂ ਕਰਦੇ ਨੇ, ਫਿਰ ਪਿੱਛੋਂ ਲੱਤਾਂ ਵੱਢਦੇ ਨੇ। ਅੱਖੋਂ ਓਹਲੇ ਹੋ ਜ਼ਰਾ, ਇਹ ਰੱਜ-ਰੱਜ ਝੇਡਾਂ ਕਰਦੇ ਨੇ। ਦੇਖ ਦੁਨੀਆ ਦੇ ਰੰਗ-ਤਮਾਸ਼ੇ, ਇਹ ਤੇਰੇ ਮੂੰਹ ਤੇ ਤੇਰੇ ਨੇ, ਮੇਰੇ ਮੂੰਹ ਤੇ ਮੇਰੇ ਨੇ। ਇਹ ਵਾਪਰਦਾ ਹਰ ਪਾਸੇ ਹੈ, ਚਾਹੇ ਖੂਨੀ ਰਿਸ਼ਤੇ ਨੇ, ਚਾਹੇ ਕੰਮਕਾਜੀ ਸਾਥੀ ਨੇ। ਇੱਕ ਰਾਜਨੀਤੀ ਚਲਦੀ ਸਰਕਾਰਾਂ ਦੀ, ਇੱਕ ਚਲਦੀ ਹੈ ਇਹਨਾਂ ਦੇ ਵਿਚਾਰਾਂ ਦੀ। ਔਨਲਾਈਨ ਸਟੇਟਸ ਪਾ ਪਾ, ਮੈਸੇਜ ਮੈਸੇਜ ਖੇਡਦੇ ਨੇ, ਇਹ ਇੰਜ ਇੱਕ ਦੂਜੇ ਦੇ ਮਨਾਂ ਵਿੱਚ ਜ਼ਹਿਰ ਘੋਲਦੇ ਰਹਿੰਦੇ ਨੇ। ਤੂੰ ਦੇਖ ਜਿੰਦੜੀਏ, ਸਮਝ ਲੈ, ਵਿੱਚ ਇਹਨਾਂ ਲੋਕਾਂ ਫਿਰਦੀ ਏਂ। ਸਾਥ ਛੱਡ ਨਾ ਹੋਣਾ ਇਹਨਾਂ ਦਾ, ਪਰ ਰੱਖ ਨਾ ਮਨ ਵਿੱਚ ਵੈਰ ਕਿਤੇ। ਵਿੱਚ ਰਹਿ, ਵਿੱਚ ਰਹਿ ਇਸ ਰੰਗ-ਤਮਾਸ਼ੇ ਦੇ, ਝੂਠੇ ਸੱਚੇ ਹਾਸੇ ਦੇ। ਉਸ ਰੱਬ ਨਾਲ ਲਾ ਤੂੰ ਪ੍ਰੀਤ ਸੱਚੀ, ਜਿੱਥੇ ਹੋਣੇ ਸੱਚ ਨਿਬੇੜੇ ਨੇ। ਵਿੱਚ ਰਹਿ ਇਸ ਰੰਗ-ਤਮਾਸ਼ੇ ਦੇ, ਝੂਠੇ ਸੱਚੇ ਹਾਸੇ ਦੇ। ਉਸ ਰੱਬ ਨਾਲ ਲਾ ਤੂੰ ਪ੍ਰੀਤ ਸੱਚੀ, ਜਿੱਥੇ ਹੋਣੇ ਸੱਚ ਨਿਬੇੜੇ ਨੇ। ਬਹੁਤ ਬਹੁਤ ਸ਼ੁਕਰੀਆ ਜੀ।